ਜਿਹੜੇ ਜਿਹੜੇ ਲੋਕ ਰਾਤ ਨੂੰ ਫਲ ਖਾਂਦੇ ਨੇ, ਉਹਨਾਂ ਨੂੰ ਆਹ ਆਹ ਰੋਗ ਜ਼ਰੂਰ ਲੱਗੇ ਹੋਣਗੇ। ਤੁਸੀਂ ਵੇਖਿਆ ਹੋਣਾ, ਕਈ ਲੋਕਾਂ ਨੂੰ ਬਹੁਤ ਸਾਰੀਆਂ ਅਜਿਹੀਆਂ ਬਿਮਾਰੀਆਂ ਲੱਗੀਆਂ ਨੇ ਜਿਨ੍ਹਾਂ ਦੇ ਉਹ ਬਹੁਤ ਸੰਤਾਪ ਹੰਢਾ ਰਹੇ ਨੇ, ਜਿਨ੍ਹਾਂ ਦੇ ਵਿੱਚ ਕਾਰਨ ਉਹਨਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਘੱਟ ਤੇ ਦੁੱਖ ਵੱਧ ਨੇ। ਬੇਸ਼ੱਕ ਹਰ ਚੀਜ਼ ਕੁਦਰਤ ਨੇ ਸਾਡੇ ਲਈ ਖਾਣ ਲਈ ਬਣਾਈ ਆ, ਲੇਕਿਨ ਕੁਦਰਤ ਨੇ ਨਾਲ ਬਣਾਉਣ ਦੇ ਸਮੇਂ ਉਹਦਾ ਇੱਕ ਟਾਈਮ ਟੇਬਲ ਵੀ ਬਣਾਇਆ ਕਿ ਉਹ ਕਦੋਂ ਖਾਣੀ ਚਾਹੀਦੀ ਤੇ ਕਿੰਨੀ ਮਾਤਰਾ 'ਚ ਖਾਣੀ ਚਾਹੀਦੀ। ਜੇ ਅਸੀਂ ਉਹ ਚੀਜ਼ਾਂ ਨੂੰ ਫਾਲੋ ਕਰ ਲਾਂਗੇ ਤਾਂ ਫਿਰ ਸਾਡੀ ਜ਼ਿੰਦਗੀ ਬਹੁਤ ਸੌਖੀ ਹੋਵੇਗੀ। ਅੱਜ ਤੁਸੀਂ ਵੇਖੋ ਕਿੰਨੇ ਲੋਕ ਬਿਮਾਰੀਆਂ ਦਾ ਢੇਰ ਬਣ ਚੁੱਕੇ ਨੇ। ਹਰ ਇਨਸਾਨ ਨੂੰ ਕੋਈ ਨਾ ਕੋਈ ਅਜਿਹੇ ਰੋਗ ਲੱਗ ਗਏ ਨੇ। ਉਹਨਾਂ ਰੋਗਾਂ ਦਾ ਲੱਗਣ ਦਾ ਕਾਰਨ ਵੀ ਇਹੋ ਹੀ ਆ ਕਿ ਅਸੀਂ ਆਪਣੀਆਂ ਕੁਝ ਕੁ ਜ਼ਿੰਮੇਵਾਰੀਆਂ ਤੋਂ ਮੁਨੱਕਰ ਹੋ ਗਏ ਆ, ਯਾਨੀ ਕਿ ਆਪਾਂ ਉਹਨਾਂ ਨੂੰ ਅੱਖੋਂ ਪਰੋਖਾ ਕਰ ਦਿੰਦੇ ਆ। ਜਿਵੇਂ ਫਲ ਖਾਣੇ ਇੱਕ ਚੰਗੀ ਗੱਲ ਹੈ, ਜਿਵੇਂ ਹਨਾ ਫਲ ਖਾਣੇ ਚਾਹੀਦੇ ਨੇ, ਫਲਾਂ ਵਿੱਚ ਵਿਟਾਮਿਨਸ ਹੁੰਦੇ ਨੇ, ਮਿਨਰਲਸ ਹੁੰਦੇ ਨੇ, ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਨੇ ਜੋ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਆ। ਲੇਕਿਨ ਬੇਟਾਈਮੇ ਖਾਣੇ ਜਾਂ ਰਾਤ ਨੂੰ ਖਾਣੇ, ਇਹ ਫਿਰ ਉਹ ਚੰਗੀ ਜਗ੍ਹਾ ਦੀ ਥਾਂ ਤੇ ਬਹੁਤ ਹੀ ਨੁਕਸਾਨਦਾਇਕ ਸਾਬਤ ਹੁੰਦੇ ਨੇ, ਬਹੁਤ ਹੀ ਜ਼ਿਆਦਾ ਸਾਡੇ ਸਰੀਰ ਤੇ ਮਾੜਾ ਅਸਰ ਕਰਦੇ ਨੇ। ਹੁਣ ਕਈ ਸੱਜਣ ਕਹਿਣਗੇ ਜੀ ਫਲ ਤੇ ਫਲ ਹੀ ਹੁੰਦੇ ਨਾ, ਉਹ ਕਿਵੇਂ ਰਾਤ ਨੂੰ ਮਾੜੇ ਹੋ ਸਕਦੇ, ਦਿਨੇ ਕਿਵੇਂ ਚੰਗੇ ਹੋ ਸਕਦੇ? ਉਹਨਾਂ ਦਾ ਸਵਾਲ ਆਪਣੀ ਜਗ੍ਹਾ ਤੇ ਜ਼ਰੂਰ ਸਹੀ ਹੋ ਸਕਦਾ, ਲੇਕਿਨ ਜਿਹੜੇ ਲੋਕ ਕੈਮਿਸਟਰੀ ਜਾਂ ਮੈਡੀਕਲ ਲਾਈਨ ਨਾਲ ਜੁੜੇ ਨੇ, ਜਿਨ੍ਹਾਂ ਦੇ ਬੱਚੇ ਮੰਨ ਲਓ ਕਿ ਪਲੱਸ 1, 2 ਚ ਮੈਡੀਕਲ, ਨਾਨ ਮੈਡੀਕਲ ਚ ਪੜ੍ਹਦੇ ਨੇ, ਉਹਨਾਂ ਦੇ ਬੱਚਿਆਂ ਨੂੰ ਪਤਾ ਕਿ ਜਦੋਂ ਉਹ ਲੈਬ 'ਚ ਜਾਂਦੇ ਨੇ, ਲੈਬ ਤੋਂ ਭਾਵ ਲੈਬੋਰਟਰੀ 'ਚ ਜਾਂਦੇ ਨੇ, ਕਿ ਉੱਥੇ ਐਕਸਪੈਰੀਮੈਂਟ ਕੀਤੇ ਜਾਂਦੇ ਨੇ ਤੇ ਉਹ ਐਕਸਪੈਰੀਮੈਂਟ ਦੇ ਵਿੱਚ ਕੁਝ ਕੁਝ ਐਸਿਡ ਪਾਏ ਜਾਂਦੇ ਨੇ, ਜਿਹਦੇ ਨਾਲ ਉਹ ਕਿੰਨਾ ਚੇਂਜਸ ਆ ਜਾਂਦੀਆਂ ਨੇ। ਐਸਿਡ ਤਾਂ ਉਹ ਮਾੜੇ ਨਹੀਂ ਹੁੰਦੇ, ਲੇਕਿਨ ਜਦੋਂ ਰਿਐਕਸ਼ਨ ਕਰਦੇ ਨੇ ਜਾਂ ਉਹ ਕਿਰਿਆ ਕਰਦੇ ਨੇ ਤੇ ਉਹਦੇ ਨਾਲ ਹੋਰ ਕਈ ਤਰ੍ਹਾਂ ਦੇ ਤੱਤ ਜਿਹੜੇ ਬਣ ਜਾਂਦੇ ਨੇ। ਇਸੇ ਤਰ੍ਹਾਂ ਜਦੋਂ ਅਸੀਂ ਰਾਤ ਨੂੰ ਫਲ ਖਾਂਦੇ ਆ, ਤਾਂ ਜਦੋਂ ਫਲ ਅਸੀਂ ਰਾਤ ਨੂੰ ਖਾਂਦੇ ਆ ਤੇ ਇਹ ਸਾਡੇ ਸਰੀਰ 'ਚ ਬਲੱਡ ਸ਼ੂਗਰ ਦਾ ਰੋਗ ਨੂੰ ਬਹੁਤ ਜ਼ਿਆਦਾ ਵਧਾਉਂਦੇ ਆ। ਅੱਜ ਕਿੰਨੇ ਔਰਤਾਂ, ਮਰਦਾਂ ਨੂੰ ਬਲੱਡ ਸ਼ੂਗਰ ਦਾ ਰੋਗ ਲੱਗ ਚੁੱਕਾ ਆ। ਉਹ ਬੇਸ਼ੱਕ ਖੰਡ ਵੀ ਘੱਟ ਖਾਂਦੀਆਂ ਹੋਣ, ਲੋ ਖਾਂਦੇ ਹੋਣ ਜਾਂ ਕਈ ਤਰ੍ਹਾਂ ਦੀਆਂ ਵਰਜਿਸ਼ ਵੀ ਕਰਦੇ ਹੋਣ, ਪਰ ਜਦੋਂ ਅਸੀਂ ਰਾਤ ਨੂੰ ਫਲ ਖਾਂਦੇ ਆ ਤਾਂ ਇਹ ਬਹੁਤ ਜ਼ਿਆਦਾ ਸਾਡੇ ਸਰੀਰ 'ਚ ਨੈਗੇਟਿਵ ਅਸਰ ਛੱਡਦੇ ਨੇ। ਇਹ ਸਾਡੇ ਸਰੀਰ ਵਿੱਚ ਬਲੱਡ ਸ਼ੂਗਰ ਦੇ ਰੋਗ ਨੂੰ ਬਹੁਤ ਜ਼ਿਆਦਾ ਵਧਾਉਂਦੇ ਨੇ। ਇਸ ਕਰਕੇ ਫਲਾਂ ਨੂੰ ਕਦੀ ਵੀ ਰਾਤ ਨੂੰ ਨਹੀਂ ਖਾਣਾ ਚਾਹੀਦਾ। ਜਦੋਂ ਫਲ ਅਸੀਂ ਦਿਨੇ ਖਾਂਦੇ ਆ, ਫਿਰ ਉਹੋ ਹੀ ਫਲ ਸਾਡੇ ਲਈ ਵਰਦਾਨ ਹੁੰਦੇ ਨੇ। ਜਦੋਂ ਵੀ ਫਲ ਖਾਣੇ ਹੋਣ, ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਖਾਣੇ ਚਾਹੀਦੇ। ਪਰ ਅਸੀਂ ਕਰਦੇ ਕੀ ਆ ਕਿ ਆਮ ਤੌਰ ਤੇ ਹੁਣ ਕੱਲ੍ਹ ਵਿਆਹ ਵੀ night ਨੂੰ ਕਰਦੇ ਨੇ ਕਈ ਲੋਕ, ਪਾਰਟੀਆਂ ਵੀ night ਨੂੰ ਕਰਦੇ ਨੇ, ਜਾਂ ਕਈ ਤਰ੍ਹਾਂ ਦੇ ਘਰ 'ਚ ਵੀ ਖਾਣਾ ਵੀ ਬਹੁਤ ਲੇਟ ਖਾਂਦੇ ਨੇ। ਤੇ ਜਦੋਂ ਖਾਣਾ ਖਾਣ ਦਾ ਸਮਾਂ ਹੁੰਦਾ ਤਾਂ ਉਹ ਕਹਿਣਗੇ, "ਚਲੋ ਫਲ ਪਏ ਥੋੜ੍ਹੇ, ਕੱਟ ਲਓ, ਖਾ ਲਈਏ।" ਜਦੋਂ ਵੀ ਸੂਰਜ ਡੁੱਬ ਜਾਏਗਾ, ਜੇ ਅਸੀਂ ਕੋਈ ਫਲ ਖਾਂਦੇ ਹਾਂ ਤੇ ਸਮਝ ਲਓ ਕਿ ਅਸੀਂ ਇੱਕ ਕਿਸਮ ਦੀ ਜ਼ਹਿਰ ਖਾ ਰਹੇ ਹਾਂ। ਤੇ ਜਦੋਂ ਵੀ ਫਲ ਖਾਣੇ ਹੋਣ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਖਾਣੇ ਚਾਹੀਦੇ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ।
ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਨੇ ਕਿ ਪਸ਼ੂ ਪੰਛੀ ਵੀ ਜਿਹੜੇ ਨੇ ਸੂਰਜ ਡੁੱਬਣ ਤੋਂ ਬਾਅਦ ਖਾਣਾ ਨਹੀਂ ਖਾਂਦੇ। ਕੀ ਉਹ ਵਹਿਮ ਭਰਮ ਕਰਦੇ ਨੇ? ਕੀ ਉਹ ਅੰਧ ਵਿਸ਼ਵਾਸ ਕਰਦੇ ਨੇ? ਉਹਨਾਂ ਨੂੰ ਕੁਦਰਤੀ ਨਿਯਮਾਂ ਦਾ ਪਤਾ ਆ, ਇਸ ਕਰਕੇ ਉਹ ਸਿਹਤਮੰਦ ਰਹਿੰਦੇ ਨੇ, ਉਹਨਾਂ ਨੂੰ ਰੋਗ ਬਹੁਤ ਘੱਟ ਲੱਗਦੇ। ਤੇ ਅਸੀਂ ਲੋਕ ਭਾਵੇਂ 10 ਵਜੇ ਵੀ ਫਲ ਖਾ ਲਈਏ, 9 ਵਜੇ ਵੀ ਖਾ ਲਈਏ ਰਾਤ ਨੂੰ, ਜੇ ਕਿਤੇ ਆਪਾਂ ਮੰਨ ਲਓ ਘੁੰਮਣ ਫਿਰਨ ਜਾਂਦੇ ਆ, ਸਮਾਗਮ 'ਚ ਜਾਂਦੇ ਆ, ਜਾਂ ਸਾਡਾ ਟੇਸਟ ਕਰਦਾ, ਆਪਾਂ ਕਹਿੰਦੇ ਚਲੋ ਜੂਸ ਹੀ ਪੀ ਲਈਏ ਰਾਤ ਨੂੰ, ਸ਼ਾਮਾਂ ਪਈਆਂ ਚੰਗਾ ਹੁੰਦਾ। ਇਹ ਚੀਜ਼ਾਂ ਨਾ ਕਰਿਆ ਕਰੋ। ਇਹ ਚੀਜ਼ਾਂ ਸਾਡੀ ਸਿਹਤ ਲਈ ਵਰਦਾਨ ਨਹੀਂ ਆ, ਇਹ ਨੁਕਸਾਨਦਾਇਕ ਆ। ਇਹ ਉਦੋਂ ਹੀ ਵਰਦਾਨ ਨੇ ਜਦੋਂ ਸੂਰਜ ਚੜ੍ਹਿਆ ਹੁੰਦਾ ਆ, ਯਾਨੀ ਕਿ ਸਵੇਰੇ ਤੋਂ ਲੈ ਕੇ ਸ਼ਾਮਾਂ ਦੇ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਫਲ ਫਰੂਟ ਖਾਣੇ ਸਿਹਤ ਲਈ ਲਾਭਦਾਇਕ ਹੈ ਤੇ ਉਦੋਂ ਬਾਅਦ ਇਹ ਨੁਕਸਾਨਦਾਇਕ ਆ। ਇਹਦੇ ਨਾਲ ਦੀ ਨਾਲ ਜਿਹੜੇ ਲੋਕ ਫਲ ਖਾਂਦੇ ਨੇ ਰਾਤ ਨੂੰ, ਉਹਨਾਂ ਲੋਕਾਂ ਨੂੰ ਜਿਹੜਾ ਵਾ ਬਾਰ-ਬਾਰ ਪਿਸ਼ਾਬ ਕਰਨ ਦੀ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ, ਜਿਹਦੇ ਨਾਲ ਉਹਨਾਂ ਨੂੰ ਨੀਂਦ ਨਹੀਂ ਚੰਗੀ ਆਉਂਦੀ। ਜਦੋਂ ਉਹ ਚੰਗੀ ਨੀਂਦ ਨਹੀਂ ਆਉਂਦੀ ਤਾਂ ਫਿਰ ਕੁਦਰਤੀ ਗੱਲ ਹੈ ਕਿ ਸਾਡਾ ਦਿਮਾਗੀ ਸਿਸਟਮ, ਨਾੜੀ ਸਿਸਟਮ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ, ਅਸੀਂ ਹੋਰ ਬਿਮਾਰੀਆਂ ਦੇ ਸ਼ਿਕਾਰ ਹੋਣ ਸ਼ੁਰੂ ਹੋ ਜਾਂਦੇ ਹਾਂ। ਇਸ ਕਰਕੇ ਮੇਰਾ ਕੋਈ ਵੀ ਭੈਣ ਭਰਾ ਰਾਤ ਨੂੰ ਫਲ ਖਾਣ ਤੋਂ ਗੁਰੇਜ਼ ਕਰੇ ਤਾਂ ਚੰਗੀ ਗੱਲ ਆ। ਇਸ ਕਰਕੇ ਬਹੁਤ ਸਾਰੇ ਚੰਗੇ ਲੋਕ ਰਾਤ ਨੂੰ ਫਲ ਨਹੀਂ ਖਾਂਦੇ, ਜੂਸ ਨਹੀਂ ਪੀਂਦੇ, ਪਰ ਕਈ ਲੋਕ ਜਾਣੇ ਜਾਂ ਅਣਜਾਣੇ 'ਚ ਇੰਜ ਕਰਦੇ ਰਹੇ ਹੋਣਗੇ, ਹੁਣ ਗਾਂਹ ਨਾ ਕਰਨ, ਕਿਉਂਕਿ ਹਰ ਚੀਜ਼ ਦਾ ਇੱਕ ਸਮਾਂ ਤੇ ਟਾਈਮ ਤੇ ਮਰਿਆਦਾ ਆ, ਸਾਨੂੰ ਮਰਿਆਦਾ ਨਹੀਂ ਤੋੜਨੀ ਚਾਹੀਦੀ ਜੇ ਅਸੀਂ ਸਿਹਤਮੰਦ ਰਹਿਣਾ ਚਾਹੁੰਦੇ ਆ। ਤੇ ਬਾਕੀ ਤੁਸੀਂ ਸਾਰੇ ਸਿਆਣੇ ਹੋ, ਜ਼ਿੰਮੇਵਾਰ ਹੋ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰੇ।